ਆਏ ਦਿਨ ਹੀ bollywood ਕਪਲਸ ਤੇ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਜਿਹੜੀ ਖਬਰਾਂ ਨੇ ਉਹ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਹੁਣ ਗੱਲ ਕਰਦੇ ਹਾਂ RANBIR KAPOOR ਦੀ। ਦੱਸ ਦਈਏ, RANBIR KAPOOR ਪਿਛਲੇ ਕੁਝ ਸਮੇਂ ਤੋਂ ਆਪਣੇ ਇੱਕ ਇੰਟਰਵਿਊ ਨੂੰ ਲੈ ਕੇ ਸੁਰਖੀਆਂ ਵਿੱਚ ਨੇ, ਜਿਸ ਵਿੱਚ ਉਹਨਾਂ ਨੇ ਆਪਣੀ ਪਰਸਨਲ ਲਾਈਫ ਦੇ ਨਾਲ ਨਾਲ ਆਪਣੇ ਪਿਤਾ ਦੇ ਮਾਂ ਤੇ ਆਲੀਆ ਦੇ ਰਿਸ਼ਤੇ ਦੀ ਸੱਚਾਈ ਦਾ ਖੁਲਾਸਾ ਕੀਤਾ ਹੈ। ਦੱਸ ਦਈਏ, ਪਿਛਲੇ ਦਿਨੀ ਹੀ RANBIR KAPOOR ਨੂੰ ਲੈ ਕੇ ਕਈ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਸ 'ਚ ਉਹਨਾਂ ਨੇ ਦੱਸਿਆ ਸੀ ਕਿ ਉਹ ਆਪਣੇ ਪਿਤਾ ਦੇ ਸਾਹਮਣੇ ਅੱਖ ਚੁੱਕ ਕੇ ਗੱਲ ਵੀ ਨਹੀਂ ਕਰ ਸਕਦੇ ਤੇ ਨਾਲ ਹੀ ਉਹਨਾਂ ਨੇ ਇੰਟਰਵਿਊ ਵਿੱਚ ਆਪਣੀ ਮਾਂ ਅਤੇ ਆਲੀਆ ਦੇ ਰਿਸ਼ਤੇ ਬਾਰੇ ਵੀ ਖੁਲਾਸਾ ਕੀਤਾ ਹੈ। ਦੱਸ ਦਈਏ, RANBIR KAPOOR ਨੇ ਦੱਸਿਆ ਹੈ ਕਿ ਦੋਵੇਂ ਸੱਸ ਨੂੰਹ ਦਾ ਯਾਨੀ ਕਿ ਆਲੀਆ ਭੱਟ ਤੇ ਨੀਤੂ ਕਪੂਰ ਵਿਚਕਾਰ ਜਿਹੜਾ ਰਿਸ਼ਤਾ ਹੈ ਉਹ ਦੇਖਣਯੋਗ ਹੈ। ਦੱਸ ਦਈਏ ਕਿ ਆਲੀਆ ਆਪਣੇ ਪਰਿਵਾਰ ਨੂੰ ਇੰਨਾ ਪਿਆਰ ਕਰਦੀ ਹੈ ਤੇ ਉਸ ਦੀ ਆਪਣੀ ਜਿਹੜੀ ਸੱਸ ਹੈ ਨੀਤੂ ਕਪੂਰ, ਯਾਨੀ ਕਿ ਉਹਨਾਂ ਨਾਲ ਵੀ ਜਿਹੜੀ ਚੰਗੀ ਸਾਂਝ ਹੈ। ਦੱਸ ਦਈਏ, ਅਭਿਨੇਤਾ ਨੇ ਆਪਣੇ ਵਿਚਾਰ ਪ੍ਰਗਟ ਕਰਦੇ ਹੋਏ ਕਿਹਾ, ਮੇਰੀ ਮਾਂ ਤੇ ਆਲੀਆ ਦੋਵੇਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਦੀਆਂ ਨੇ, ਨਾਲ ਹੀ ਦੋਵਾਂ ਵਿਚਕਾਰ ਇੱਕ ਸੱਚਾ ਰਿਸ਼ਤਾ ਵੀ ਹੈ। ਦੱਸ ਦਈਏ, ਉਹ ਆਪਣੀ ਮਾਂ ਨਾਲ ਜਿਸ ਤਰ੍ਹਾਂ ਨਾਲ ਰਹਿੰਦੀ ਹੈ ਉਸ ਨੂੰ ਦੇਖ ਕੇ ਮੈਨੂੰ ਬਹੁਤ ਹੀ ਖੁਸ਼ੀ ਮਿਲਦੀ ਹੈ। ਮੈਂ ਆਪਣੀ ਮਾਂ, ਮੇਰੀਆਂ ਭੈਣਾਂ ਆਲੀਆ ਤੇ ਹੁਣ ਰਾਹਾ ਵਰਗੀਆਂ ਬਹੁਤ ਸਾਰੀਆਂ ਔਰਤਾਂ ਨਾਲ ਰਹਿ ਰਿਹਾ ਹਾਂ। ਦੱਸ ਦਈਏ, ਔਰਤਾਂ ਪੂਰੀ ਦੁਨੀਆ ਦੀ ਸਭ ਤੋਂ ਵਧੀਆ ਔਰਤਾਂ ਨੇ। ਦੱਸ ਦਈਏ, RANBIR KAPOOR ਇਹ ਵੀ ਕਹਿੰਦੇ ਨੇ, ਜਿੱਥੇ ਵੀ ਆਲੀਆ ਭੱਟ ਸੱਸ ਨੂੰਹ ਨੀਤੂ ਕਪੂਰ ਦੇ ਨਾਲ ਨਜ਼ਰ ਆਉਂਦੀ ਹੈ, ਉੱਥੇ ਹੀ ਦੋਵਾਂ ਵਿਚਕਾਰ ਇੱਕ ਵੱਖਰੀ ਹੀ ਬੌਂਡਿੰਗ ਦੇਖਣ ਨੂੰ ਮਿਲਦੀ ਹੈ ਤੇ ਨਾਲ ਹੀ ਦੋਵੇਂ ਸੋਸ਼ਲ ਮੀਡੀਆ ਤੇ ਵੀ ਇੱਕ ਦੂਜੇ ਤੇ ਆਪਣੇ ਪਿਆਰ ਦਾ ਇਜ਼ਹਾਰ ਜਿਹੜਾ ਹੈ ਉਹ ਕਰਦੇ ਹੀ ਰਹਿੰਦੇ ਨੇ। ਅਕਸਰ ਦੋਵੇਂ ਇੱਕ ਦੂਜੇ ਨੂੰ ਸਪੋਰਟ ਕਰਦੇ ਵੀ ਨਜ਼ਰ ਆਉਂਦੇ ਨੇ। ਆਲੀਆ ਤੇ ਨੀਤੂ ਕਪੂਰ ਦੇ ਇਸ ਖਾਸ ਬੌਂਡਿੰਗ ਨੂੰ ਦੇਖ ਕੇ ਅਕਸਰ ਲੋਕਾਂ ਦੇ ਦਿਮਾਗ 'ਚ ਇਹ ਸਵਾਲ ਉੱਠਦਾ ਹੈ ਕਿ ਆਖਿਰ ਅਸਲ ਜ਼ਿੰਦਗੀ 'ਚ ਵੀ ਇਹਨਾਂ ਵਿਚਕਾਰ ਇੰਨਾ ਹੀ ਖਾਸ ਬੰਧਨ ਹੈ। ਦੱਸ ਦਈਏ ਕਿ ਇਹ ਸਿਰਫ ਕੈਮਰੇ ਲਈ ਨਹੀਂ ਹੈ। ਰਣਬੀਰ ਦੇ ਇਸ ਇੰਟਰਵਿਊ ਤੋਂ ਬਾਅਦ ਨੀਤੂ ਕਪੂਰ ਤੇ ਆਲੀਆ ਭੱਟ ਦੇ ਰਿਸ਼ਤੇ ਦਾ ਸੱਚ ਵੀ ਜਿਹੜਾ ਉਹ ਸਾਹਮਣੇ ਆਇਆ ਹੈ ਤੇ ਨਾਲ ਹੀ ਰਣਬੀਰ ਨੇ ਇਹ ਵੀ ਖੁਲਾਸਾ ਕੀਤਾ ਹੈ, ਜਦੋਂ ਰਿਸ਼ੀ ਕਪੂਰ ਬਿਮਾਰ ਸੀ ਉਦੋਂ ਵੀ ਆਲੀਆ ਨੇ ਕਪੂਰ ਫੈਮਿਲੀ ਦਾ ਜਿਹੜਾ ਹੈ ਬਹੁਤ ਸਾਥ ਦਿੱਤਾ ਹੈ ਤੇ ਆਲੀਆ ਹਸਪਤਾਲ 'ਚ ਉਹਨਾਂ ਦੇ ਨਾਲ ਹੀ ਰਹਿੰਦੀ ਸੀ। ਜਦੋਂ ਰਿਸ਼ੀ ਕਪੂਰ ਦਾ ਅਮਰੀਕਾ ਵਿੱਚ ਇਲਾਜ ਚੱਲ ਰਿਹਾ ਸੀ ਤਾਂ ਉਦੋਂ ਵੀ ਰਣਬੀਰ ਦੇ ਨਾਲ ਹੀ ਜਿਹੜੀ ਆਲੀਆ ਉੱਥੇ ਪਰਿਵਾਰ ਨਾਲ ਜਿਹੜਾ ਹੈ ਸਮਾਂ ਬਤੀਤ ਕਰ ਰਹੀ ਸੀ।